ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਨਾਲ ਅੱਜ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਘਟਨਾਵਾਂ ਨੇ ਜੋ ਆਪ ਜੀ ਦੇ ਨਾਲ ਸਾਂਝੇ ਕਰਦੇ ਰਹਿੰਦੇ ਹਾਂ। ਸਾਡਾ ਉਦੇਸ਼ ਕੇਵਲ ਤੇ ਕੇਵਲ ਬਾਣੀ ਨਾਲ ਜੁੜਨ ਦਾ ਤੇ ਜੋੜਨ ਦਾ ਹੈ, ਕਿਉਂਕਿ ਕਿਸ ਤਰ੍ਹਾਂ ਮਹਾਂਪੁਰਸ਼ਾਂ ਨੇ ਬਾਣੀ ਦੀ ਕਮਾਈ ਕਰਕੇ ਬ੍ਰਹਮ ਗਿਆਨ ਦੀ ਜੋ ਅਵਸਥਾ ਸੀ ਉਸ ਨੂੰ ਪ੍ਰਾਪਤ ਕੀਤਾ ਅਤੇ ਕਿਸ ਤਰ੍ਹਾਂ ਫਿਰ ਮਹਾਂਪੁਰਸ਼ਾਂ ਨੇ ਉਸ ਅਵਸਥਾ ਤੱਕ ਪਹੁੰਚ ਕੇ ਆਪਣੇ ਮੁਖਾਰਬਿੰਦ ਤੋਂ, ਆਪਣੀ ਰਸਨਾ ਤੋਂ ਜੋ ਵੀ ਮੂੰਹ ਦੇ ਵਿੱਚੋਂ ਸ਼ਬਦ ਕੱਢਿਆ ਜਾਂ ਕਿਸੇ ਨੂੰ ਵੀ ਕੋਈ ਵੀ ਬਚਨ ਕੀਤਾ, ਉਹ ਕਿਸ ਤਰ੍ਹਾਂ ਸੱਚ ਹੋ ਗਿਆ। ਉਹੀ ਘਟਨਾਵਾਂ ਜੋ ਉਹਨਾਂ ਨੂੰ ਆਪ ਜੀ ਦੇ ਨਾਲ ਸਾਂਝੇ ਕਰਨ ਦਾ ਮਕਸਦ ਸਾਡਾ ਇਹੋ ਹੀ ਹੈ ਕਿ ਜੋ ਵੀ ਇਨਸਾਨ ਬਾਣੀ ਪੜ੍ਹਦਾ ਹੈ, ਪਰਮਾਤਮਾ ਉਸ ਤੇ ਇੰਨੀ ਕਿਰਪਾ ਕਰ ਦਿੰਦਾ ਹੈ, ਉਸ ਦਾ ਬੋਲਿਆ ਫਿਰ ਦਰ ਪ੍ਰਵਾਨ ਹੋ ਜਾਂਦਾ ਹੈ। ਅੱਜ ਦੀ ਘਟਨਾ ਵੀ ਇਸ ਤਰ੍ਹਾਂ ਹੀ ਦੀ ਹੈ। ਇੱਕ ਵਾਰੀ ਇੱਕ ਪਰਿਵਾਰ ਦੇ ਚਾਰ ਜੀ ਮਹਾਂਪੁਰਸ਼ਾਂ ਦੇ ਕੋਲ ਆਉਂਦੇ ਹਨ ਅਤੇ ਸਮਾਂ ਲੈਣ ਤੋਂ ਬਾਅਦ ਜਦੋਂ ਮਹਾਂਪੁਰਸ਼ਾਂ ਦੇ ਅੱਗੇ ਆ ਕੇ ਨਮਸਕਾਰ ਕਰਦੇ ਹਨ, ਮਹਾਂਪੁਰਸ਼ ਤਾਂ ਜਾਣੀ ਜਾਣ ਸਨ ਤੇ ਉਹ ਆਪਣੇ ਮੂੰਹੋਂ ਜਿਹੜੇ ਪਰਿਵਾਰ ਦੇ ਮੈਂਬਰ ਆਏ ਸਨ, ਉਹਨਾਂ ਨੇ ਦੱਸਿਆ ਕਿ ਸਾਡੇ ਮਦਰ ਨੂੰ ਤਕਰੀਬਨ 4 ਸਾਲ ਹੋ ਗਏ, ਇੰਨੀ ਉਹਨਾਂ ਦੀ ਕੋਈ ਉਮਰ ਵੀ ਨਹੀਂ, ਸਾਰੀ 49-50 ਸਾਲ ਦੀ ਹੈ ਤੇ ਬਾਬਾ ਜੀ ਉਹ ਮੰਜੇ ਵਿੱਚ ਪਏ ਹਨ, ਪਤਾ ਨਹੀਂ ਉਹਨਾਂ ਦੇ ਕੋਲੋਂ ਕਿਹੜਾ ਇਹੋ ਜਿਹਾ ਕਰਮ ਹੋ ਗਿਆ। ਡਾਕਟਰ ਨੇ ਸਾਨੂੰ ਇਹ ਵੀ ਕਿਹਾ ਹੈ ਕਿ ਆਪ ਜੀ ਇਸ ਦੀ ਸੇਵਾ ਹੀ ਕਰ ਲਓ। ਉਹ ਨਾ ਬੋਲਦੇ ਹਨ, ਨਾ ਚੰਗੀ ਤਰ੍ਹਾਂ ਸੁਣਦੇ ਹਨ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ ਤੇ ਦੁਖੀ ਹਾਂ ਤੇ ਅਸੀਂ ਕੋਈ ਵੀ ਸਿਆਣਾ ਨਹੀਂ ਛੱਡਿਆ। ਪੰਡਤਾਂ ਦੇ ਕੋਲ ਵੀ ਅਸੀਂ ਬਥੇਰੇ ਟੇਵੇ ਕਰਵਾ ਲਏ, ਪਰ ਸਾਡਾ ਸਮਾਂ ਤੇ ਪੈਸਾ ਹੀ ਖਰਾਬ ਹੋਇਆ ਹੈ। ਸਾਨੂੰ ਅਖੀਰ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਮਿਲੀ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਹੀ ਆਪ ਜੀ ਦੇ ਕੋਲ ਆਏ ਹਾਂ, ਕਿਉਂਕਿ ਜਿਹੜੇ ਗੁਰੂ ਮਹਾਰਾਜ ਜੀ ਦੇ ਭਗਤ ਹੁੰਦੇ ਹਨ, ਉਹ ਸਮਰੱਥਾ ਰੱਖਦੇ ਹਨ ਕਿ ਉਹ ਇਹ ਦੁੱਖ ਨੂੰ ਕੱਢ ਸਕਦੇ ਹਨ।
ਮਹਾਂਪੁਰਸ਼ ਕਹਿੰਦੇ, ਭਾਈ ਇਹ ਤਾਂ ਸਭ ਕਰਮਾਂ ਦਾ ਲੈਣ ਦੇਣ ਹੈ, ਜੋ ਧੁਰ ਦਰਗਾਹ ਤੋਂ ਲਿਖਿਆ ਹੈ, ਜੋ ਇਨਸਾਨ ਨੇ ਕਰਮ ਕਰੇ ਹਨ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਵੀ ਇਹ ਤਾਂ ਆਪਣੇ ਆਪਣੇ ਕਰਮਾਂ ਦਾ ਫਲ ਹੈ। ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ, ਦੱਦਾ ਦੋਸ਼ ਨਾ ਦਿਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿ ਇਨਸਾਨ ਤੂੰ ਕਿਸੇ ਨੂੰ ਦੋਸ਼ ਨਾ ਦੇ, ਅੱਜ ਤੇਰੇ ਨਾਲ ਚੰਗਾ ਹੋਇਆ ਹੈ, ਤੂੰ ਕਿਸੇ ਨਾਲ ਚੰਗਾ ਕੀਤਾ ਹੈ। ਅੱਜ ਤੂੰ ਹੱਸ ਰਿਹਾ ਹੈ ਤਾਂ ਜ਼ਰੂਰ ਕਿਸੇ ਨੂੰ ਹਸਾਇਆ ਹੈ। ਅੱਜ ਜੇ ਤੂੰ ਦੁਖੀ ਹੈ, ਨਿਰਾਸ਼ ਹੈ, ਤਾਂ ਜ਼ਰੂਰ ਤੈਂ ਕਿਸੇ ਨਾ ਕਿਸੇ ਦਾ ਕਦੇ ਦਿਲ ਦੁਖਾਇਆ ਹੈ, ਜਿਸ ਦਾ ਤੈਨੂੰ ਅੱਜ ਭੁਗਤਾਨ ਕਰਨਾ ਪੈ ਰਿਹਾ ਹੈ। ਸੋ ਮਹਾਂਪੁਰਸ਼ ਆਪਣੇ ਗ੍ਰੰਥੀ ਸਿੰਘ ਨੂੰ ਕਹਿੰਦੇ ਕਿ ਜਾ ਕੇ ਇਹਨਾਂ ਦੀ ਅਰਦਾਸ ਕਰ ਦਿਓ ਅਤੇ ਹੁਕਮਨਾਮਾ ਲਵੋ। ਤਾਂ ਉਹ ਪਰਿਵਾਰ ਦਾ ਇੱਕ ਮੈਂਬਰ ਦਾ ਜੀ ਕਹਿੰਦਾ, ਮਹਾਰਾਜ ਜੀ, ਉਹ ਠੀਕ ਹੋ ਜਾਣਗੇ? ਮਹਾਂਪੁਰਸ਼ ਕਹਿੰਦੇ, ਭਾਈ ਉਹ ਤਾਂ ਹੁਣ ਗੁਰੂ ਮਹਾਰਾਜ ਦੱਸਣਗੇ, ਅਸੀਂ ਤਾਂ ਨਿਮਾਣਾ ਜਿਹਾ ਯਤਨ ਕਰਦੇ ਹਾਂ ਕਿ ਜੋ ਗੁਰ ਕਹੈ ਸੋਈ ਭਲ ਮਾਨੋ, ਜੋ ਗੁਰੂ ਮਹਾਰਾਜ ਹੁਕਮਨਾਮੇ ਦੇ ਵਿੱਚ ਦੱਸਣਗੇ, ਅਸੀਂ ਤਾਂ ਆਪ ਜੀ ਨੂੰ ਉਹ ਦੱਸ ਸਕਦੇ ਹਾਂ। ਜਦੋਂ ਬਾਬਾ ਜੀ ਦੇ ਗ੍ਰੰਥੀ ਸਿੰਘ ਨੇ ਅਰਦਾਸ ਬੇਨਤੀ ਕੀਤੀ, ਤਾਂ ਅਰਦਾਸ ਦੇ ਵਿੱਚ ਅਰਦਾਸ ਕਰਨ ਤੋਂ ਬਾਅਦ ਜੋ ਹੁਕਮਨਾਮਾ ਭਾਈ ਸਾਹਿਬ ਨੇ ਪੜ੍ਹਿਆ, ਉਹ ਹੁਕਮਨਾਮਾ ਇਸ ਪ੍ਰਕਾਰ ਸੀ। ਸੋਰਠ ਮਹੱਲਾ ਪੰਜਵਾਂ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂੰ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰੈ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਜਦੋਂ ਇਹ ਵਾਲਾ ਹੁਕਮਨਾਮਾ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਆਇਆ ਅਤੇ ਮਹਾਂਪੁਰਸ਼ਾਂ ਨੂੰ ਗ੍ਰੰਥੀ ਸਿੰਘ ਨੇ ਆ ਕੇ ਦੱਸਿਆ, ਤਾਂ ਮਹਾਂਪੁਰਸ਼ ਕਹਿੰਦੇ, ਭਾਈ ਜੋ ਗੁਰੂ ਮਹਾਰਾਜ ਦਾ ਹੁਕਮਨਾਮਾ ਆਇਆ ਹੈ, ਜੋ ਗੁਰੂ ਨੇ ਹੁਕਮ ਕੀਤਾ ਹੈ, ਆਪ ਜੀ ਇੱਧਰ ਉੱਧਰ ਸਭ ਛੱਡ ਦਿਓ। ਬਸ ਹੁਣ ਜਿਹੜਾ ਹੁਕਮਨਾਮਾ ਆਇਆ ਹੈ, ਆਪ ਜੀ ਨੇ ਇਹੀ ਯਾਦ ਕਰਨਾ ਹੈ, ਇਸ ਦਾ ਹੀ ਜਾਪ ਕਰਨਾ ਹੈ ਸਾਰੇ ਪਰਿਵਾਰ ਨੇ, ਤੇ ਰਲ ਮਿਲ ਕੇ ਆਪਣੀ ਮਾਤਾ ਦੀ ਅਰਦਾਸ ਕਰਨੀ ਹੈ ਕਿ ਸਤਿਗੁਰੂ ਆਪ ਜੀ ਤਾਂ ਬਖਸ਼ਣਹਾਰ ਹੋ, ਅਸੀਂ ਭੁੱਲਣਹਾਰ ਹਾਂ। ਤੇ ਸਤਿਗੁਰੂ ਭਾਈ ਕਿਰਪਾ ਕਰਨਗੇ। ਤੇ ਉਹ ਪੁੱਛਣ ਲੱਗ ਗਏ ਕਿ ਮਹਾਰਾਜ ਜੀ, ਜਾਪ ਕਦੋਂ ਤੱਕ ਕਰਨਾ ਹੈ? ਮਹਾਰਾਜ ਕਹਿੰਦੇ, ਭਾਈ ਜੇ ਸਾਰੀ ਜ਼ਿੰਦਗੀ ਖੁਸ਼ੀ ਲੈਣੀ ਹੈ, ਫਿਰ ਸਾਰੀ ਜ਼ਿੰਦਗੀ ਆਖਰੀ ਸਵਾਸ ਤੱਕ ਪੜ੍ਹੋ। ਬਾਣੀ ਦਾ ਤਾਂ ਇੱਕ ਇੱਕ ਸ਼ਬਦ ਇੰਨਾ ਕੁ ਕੀਮਤੀ ਹੈ ਕਿ ਨਿਰੰਕਾਰ ਆਪ ਹੀ ਬਾਣੀ ਦੇ ਵਿੱਚ ਹੈ। ਉਹਨਾਂ ਨੂੰ ਫਿਰ ਗੱਲ ਸਮਝ ਆ ਗਈ। ਇਸ ਤਰ੍ਹਾਂ ਇੱਕ ਮਹੀਨਾ, 2 ਮਹੀਨਾ, 3, 4, ਤਕਰੀਬਨ 5 ਮਹੀਨੇ ਲਗਾਤਾਰ ਇਹੀ ਸ਼ਬਦ ਦਾ ਜਾਪ ਕਰਨ ਤੋਂ ਬਾਅਦ ਸਤਿਗੁਰੂ ਜੀ ਨੇ ਕਿਰਪਾ ਕਰ ਦਿੱਤੀ, ਉਹਨਾਂ ਦੇ ਮਾਤਾ ਜੀ ਤੰਦਰੁਸਤ ਹੋ ਗਏ। ਜਿਹੜੇ 5 ਸਾਲ ਮੰਜੇ ਦੇ ਵਿੱਚ ਪਏ ਸੀ, ਗੁਰਬਾਣੀ ਦੀ ਸ਼ਕਤੀ ਨੇ ਕਹਿ ਲਓ, ਗੁਰਬਾਣੀ ਦੀ ਤਾਕਤ ਨੇ ਉਸ ਬੀਬੀ ਦੇ ਵਿੱਚ ਫਿਰ ਦੁਬਾਰਾ ਜਾਨ ਪਾ ਦਿੱਤੀ। ਤਾਂ ਉਹਨਾਂ ਨੇ ਫਿਰ ਆ ਕੇ ਮਹਾਂਪੁਰਸ਼ਾਂ ਨੂੰ ਦੱਸਿਆ ਅਤੇ ਮਹਾਂਪੁਰਸ਼ਾਂ ਦਾ ਧੰਨਵਾਦ ਕੀਤਾ। ਤਾਂ ਮਹਾਂਪੁਰਸ਼ ਕਹਿੰਦੇ, ਭਾਈ ਸਾਡਾ ਕੋਈ ਧੰਨਵਾਦ ਨਹੀਂ ਕਰਨਾ, ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਰਨਾ ਹੈ, ਕਿਉਂਕਿ ਸਾਡੇ ਕੋਲ ਕੀ ਹੈ, ਅਸੀਂ ਤਾਂ ਆਪ ਉਹਨਾਂ ਤੋਂ ਲੈ ਕੇ ਭਾਈ ਅੱਗੇ ਦੇ ਦਿੰਦੇ ਹਾਂ। ਇਸ ਕਰਕੇ ਗੁਰੂ ਦਾ ਸਤਿਕਾਰ ਪਹਿਲਾਂ ਰੱਖੋ, ਸਾਡਾ ਸਤਿਕਾਰ ਬਾਅਦ ਵਿੱਚ ਹੈ। ਤਾਂ ਮਹਾਂਪੁਰਸ਼ਾਂ ਨੇ ਉਸ ਨੂੰ, ਉਹ ਪਰਿਵਾਰ ਨੂੰ ਸਾਰੀ ਜ਼ਿੰਦਗੀ ਦੇ ਲਈ ਇਹ ਸ਼ਬਦ ਦੇ ਦਿੱਤਾ ਕਿ ਆਪ ਜੀ ਜੋ ਚਾਹੋ ਇਹ ਸ਼ਬਦ ਪੜ੍ਹ ਕੇ ਗੁਰੂ ਮਹਾਰਾਜ ਤੋਂ ਸੱਚੇ ਦਿਲੋਂ ਅਰਦਾਸ ਕਰੋ ਤੇ ਸਤਿਗੁਰੂ ਤੁਹਾਨੂੰ ਕਦੇ ਵੀ ਨਿਰਾਸ਼ ਨਹੀਂ ਕਰਨਗੇ। ਸੋ ਸੰਗਤ ਜੀ, ਇੱਕੋ ਇੱਕ ਇਸ ਜੋ ਇਹ ਘਟਨਾ ਤੋਂ ਸਿੱਖਿਆ ਮਿਲਦੀ ਹੈ ਕਿ ਸਾਨੂੰ ਵੀ ਗੁਰਬਾਣੀ ਤੇ ਦ੍ਰਿੜ ਇਰਾਦਾ ਕਰਨਾ ਚਾਹੀਦਾ ਹੈ, ਆਪਣੇ ਗੁਰੂ ਤੋਂ ਬਿਨਾਂ ਹੋਰ ਕਿਤੇ ਵੀ ਨਹੀਂ ਜਾਣਾ ਚਾਹੀਦਾ। ਸੋ ਆਪ ਜੀ ਨੂੰ ਸੰਗਤ ਜੀ, ਜੇ ਇਹ ਵੀਡੀਓ ਵਧੀਆ ਲੱਗੀ ਤਾਂ ਆਪਣਾ ਫਰਜ਼ ਸਮਝ ਕੇ, ਸਰਬੱਤ ਦਾ ਭਲਾ ਸਮਝ ਕੇ ਇਸ ਨੂੰ ਆਪਣੇ ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਜ਼ਰੂਰ ਸ਼ੇਅਰ ਕਰਨਾ, ਕਿਉਂਕਿ ਹੋ ਸਕਦਾ ਹੈ ਉਹਨਾਂ ਦਾ ਵੀ ਭਲਾ ਕੀ ਪਤਾ ਇਸ ਤਰ੍ਹਾਂ ਹੀ ਹੋ ਜਾਵੇ ਤੇ ਆਪ ਜੀ ਨੂੰ ਵੀ ਅਸੀਸਾਂ ਮਿਲਣਗੀਆਂ।
ਬਾਕੀ ਸੰਗਤ ਜੀ, ਜੇਕਰ ਕੋਈ ਆਪ ਜੀ ਦੀ ਬੇਨਤੀ ਹੈ ਤਾਂ ਆਪ ਜੀ ਮੈਨੂੰ ਕਮੈਂਟ ਦੇ ਵਿੱਚ ਦੱਸ ਸਕਦੇ ਹੋ। ਜੇ ਆਪ ਜੀ ਨੇ ਕੋਈ ਫੋਨ ਤੇ ਗੱਲ ਕਰਨੀ ਹੈ ਤਾਂ Parminder Singh Nimana YouTube channel, ਮੇਰੀ ਇੰਸਟਾਗ੍ਰਾਮ ਤੇ ਇਹੋ ਨਾਮ ਤੇ ID ਹੈ। ਉੱਥੇ ਆਪ ਜੀ ਮੈਨੂੰ ਆਪਣਾ ਨਾਮ, ਪਤਾ ਤੇ ਆਪਣੀ ਉਮਰ ਜ਼ਰੂਰ ਲਿਖ ਕੇ ਭੇਜ ਦਿਆ ਕਰੋ, ਕਿਉਂਕਿ ਫਿਰ ਉਸ ਹਿਸਾਬ ਨਾਲ, ਕਿਉਂਕਿ ਜਦੋਂ ਕੋਈ ਵੱਡਾ ਹੁੰਦਾ ਹੈ ਉਸ ਨੂੰ ਉਸ ਹਿਸਾਬ ਨਾਲ, ਕੋਈ ਛੋਟੀ ਭੈਣ ਹੁੰਦੀ ਹੈ ਉਸ ਨੂੰ ਉਸ ਹਿਸਾਬ ਨਾਲ ਗੱਲ ਕਰੀਦੀ ਹੈ। ਸੋ ਸੰਗਤ ਜੀ, ਅਸੀਸਾਂ ਦੇਣਾ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇੰਸਟਾਗ੍ਰਾਮ ਤੇ ਫੋਲੋ ਕਰਨਾ, ਕਿਉਂਕਿ ਆਪਣਾ ਉਦੇਸ਼ ਇੱਕੋ ਹੀ ਹੈ, ਬਾਣੀ ਦੇ ਨਾਲ ਜੁੜਨਾ ਤੇ ਜੋੜਨ ਦਾ। ਭੁੱਲਾਂ ਚੁੱਕਾਂ ਮਾਫ, ਸਤਿਗੁਰੂ ਸੰਗਤ ਬਖਸ਼ਣਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।